ਹਾਂਜੀ, ਦੱਸ ਦਿਓ ਜੀ, ਅੱਜ ਕੋਈ ਨਵੇਂ ਬਿਜ਼ਨਸ ਦਾ ਆਰੰਭਤਾ ਕੀਤੀ ਆ, ਕੀ ਕਹਿਣਾ ਚਾਹੁੰਦੇ ਜੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਰੇ ਵੀਰਾਂ ਨੂੰ ਮੇਰੇ ਬਾਰੇ ਕਾਫੀ ਪਤਾ ਹੀ ਆ ਕਿ ਇੰਜੀਨੀਅਰ ਦੀਪੀ ਸਿੰਘ ਤੁਹਾਡਾ ਵੀਰ, ਅੱਜ ਅਸੀਂ ਇੱਕ ਨਵੇਂ ਕਾਰੋਬਾਰ ਦੀ ਸ਼ੁਰੂਆਤ ਕਰ ਰਹੇ ਹਾਂ, ਜੇ ਸਟਾਰ ਕਲੈਕਸ਼ਨ ਦੀ। ਤੁਸੀਂ ਦੇਖਿਆ ਹੋਣਾ ਕਿ ਆਮ ਰੈਡੀਮੇਡ ਬਹੁਤਾ ਮਤਲਬ ਜਿਹੜੇ ਬ੍ਰਾਂਡਡ ਚੀਜ਼ਾਂ ਨੇ, ਜਿਹੜੀ ਓਰੀਜਨਲ ਬ੍ਰਾਂਡ ਨੇ, ਉਹਨਾਂ ਦੇ ਰੇਟ ਬਹੁਤ ਹੁੰਦੇ ਸੀ ਤੇ ਆਮ ਬੰਦੇ ਦੀ ਪਹੁੰਚ ਤੋਂ ਦੂਰ ਸੀ। ਲੇਕਿਨ ਸ਼ੌਂਕ ਬੜਾ ਸੀ ਸਾਰਿਆਂ ਨੂੰ ਕਿ ਅਸੀਂ ਵੀ ਕੀ ਬ੍ਰਾਂਡ ਵਾਲੀ ਚੀਜ਼ ਪਾਈਏ, ਜਿਹੜੇ ਓਰੀਜਨਲ ਬ੍ਰਾਂਡ ਆ। ਤੇ ਆਪਾਂ ਉਹ ਇੱਕ ਕੋਸ਼ਿਸ਼ ਕੀਤੀ ਹੈ, ਸਰਪਲਸ ਐਕਸਪੋਰਟ ਦਾ ਜਿਹੜਾ ਓਰੀਜਨਲ ਬ੍ਰਾਂਡ ਆ, ਉਹ ਤੁਹਾਨੂੰ 101% ਜਿੰਨੇ ਵੀ ਬ੍ਰਾਂਡ ਇੰਡੀਆ ਦੇ, ਫੋਰਨ ਦੇ ਬ੍ਰਾਂਡ ਦੇ ਕੱਪੜੇ, ਜੈਕਟਾਂ, ਪੈਂਟਾਂ ਔਰ ਜੋ ਸਾਨੂੰ ਹੁਣ ਤੁਹਾਨੂੰ ਧਾਰੀਵਾਲ ਚ ਮਿਲਣਗੇ, ਜੋ ਕਿ ਪਹਿਲਾਂ ਸਾਡੀ ਪਹੁੰਚ ਤੋਂ ਥੋੜ੍ਹਾ ਦੂਰ ਸੀ। ਲੇਕਿਨ ਮੈਂ ਬੇਨਤੀ ਕਰਨਾ ਕਿ ਇਹ ਜ਼ਰੂਰ ਬ੍ਰਾਂਡ ਓਰੀਜਨਲ ਹੋਏਗਾ, ਲੇਕਿਨ ਰੇਟ ਜਿਹੜਾ ਹੋਲਸੇਲ ਰੇਟ, ਇੰਡੀਅਨ ਰੇਟ ਤੇ ਤੁਹਾਨੂੰ ਇਹ ਇੱਥੋਂ ਮਿਲਣਗੇ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੁਸੀਂ ਅੱਗੇ ਵੀ ਸਾਨੂੰ ਪਿਆਰ ਸਾਡਾ, ਉਹੀ ਚੈਨਲ ਦਾ ਜਿਹੜਾ ਨਾਂ ਜੇ ਸਟਾਰ, ਜੇ ਸਟਾਰ ਦੇ ਨਾਂ ਤੇ ਹੀ ਆਪਾਂ ਜੇ ਸਟਾਰ ਕਲੈਕਸ਼ਨ ਨੂੰ ਵੀ ਤੁਸੀਂ ਇੱਦਾਂ ਹੀ ਪਿਆਰ ਦਿਓਗੇ ਤੇ ਮੇਰਾ ਸਾਥ ਦਿਓਗੇ। ਤੇ ਤੁਸੀਂ ਤੇ ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰਨੀ ਆ ਤੇ ਪਰਖ ਕਰਨੀ ਆ ਕਿ ਵਾਕਈ ਕੱਪੜਾ ਜਿਹੜਾ ਬ੍ਰਾਂਡਡ ਆ, ਤੇ ਇੱਕ ਵਾਰੀ ਮੈਨੂੰ ਸੇਵਾ ਦਾ ਮੌਕਾ ਜ਼ਰੂਰ ਦੇਣਾ ਜੀ।
ਲੋਕੇਸ਼ਨ ਦੱਸ ਦਿਓ ਆਪਣੀ ਕਿਹੜੀ।
ਸਾਡੀ ਲੋਕੇਸ਼ਨ ਹੈ ਜੀ ਆਪਣਾ ਮਨਦੀਪ ਕਾਰ ਪਾਰਕਿੰਗ ਦੇ ਸਾਹਮਣੇ ਨੇੜੇ ਹੀ, ਮਤਲਬ ਡਾਕਖਾਨਾ ਧਾਰੀਵਾਲ ਦਾ। ਤੇ ਮੈਂ ਧੰਨਵਾਦ ਕਰਦਾ ਹਾਂ ਅੱਜ ਬਾਪੂ ਜਰਨੈਲ ਸਿੰਘ ਮਾਹਲ ਜੀ ਦਾ ਕਿ ਉਹਨਾਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆ ਕੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ ਵਾ। ਭਾਜੀ ਮਾਹਲ ਗੁਰਕਿਰਪਾਲ ਸਿੰਘ ਵੀਰ ਜੀ ਨੇ ਵੀ ਆਉਣਾ ਸੀ, ਲੇਕਿਨ ਚੰਡੀਗੜ੍ਹ ਰੁਝੇਵੇਂ ਕਰਕੇ ਉਹਨਾਂ ਨੂੰ ਉੱਥੇ ਜਾਣਾ ਪਿਆ। ਤੇ ਬਾਪੂ ਜੀ ਦਾ ਮੈਂ ਆਸ਼ੀਰਵਾਦ ਮਿਲਿਆ ਵਾ ਤੇ ਅਸੀਂ ਚਾਹੁੰਦੇ ਕਿ ਤੁਸੀਂ ਸਾਰੇ ਜਿੱਦਾਂ ਸਾਨੂੰ ਪਿਆਰ ਦਿੰਦੇ ਹੋ, ਇੱਦਾਂ ਹੀ ਪਿਆਰ ਦੇਣਾ। ਲੋਕੇਸ਼ਨ ਮੈਂ ਇੱਕ ਵਾਰੀ ਫੇਰ ਤੁਹਾਨੂੰ ਦੱਸਦਾ ਵਾਂ ਕਿ ਆਪਣਾ ਧਾਰੀਵਾਲ ਡਾਕਖਾਨਾ ਦੇ ਨਾਲ ਗਲੀ ਹੈ, ਸਾਹਮਣੇ ਕਾਰ ਪਾਰਕਿੰਗ ਆ, ਤੇ ਇੱਕ ਵਾਰੀ ਜ਼ਰੂਰ ਮੌਕਾ ਦਿਓ ਜੀ।
ਬੱਸ ਅੱਡੇ ਤੋਂ ਮਿਸ਼ਨ ਹਸਪੀਟਲ, ਬੱਸ ਅੱਡੇ ਤੋਂ ਮਿਸ਼ਨ ਹਸਪੀਟਲ।
ਉਹ ਅੱਜ ਦਾ ਉਦਘਾਟਨ ਕੀਤਾ ਜੇ ਨਵੇਂ ਕੰਮ ਦਾ, ਤੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਤਿਗੁਰ ਨਜ਼ਰ ਕਰੇ। ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਸਾਡਾ ਬਹੁਤ ਹੀ ਲਾਡਲਾ ਬੇਟਾ ਜਤਿੰਦਰਪਾਲ ਸਿੰਘ ਜੀ, ਜਿਹਨੂੰ ਅਸੀਂ ਲਾਡਲਾ ਜੋਤੀ ਜੀ ਕਹਿੰਦੇ ਆ, ਔਰ ਉਹਨਾਂ ਦੇ ਪਿਤਾ ਜੀ ਅੱਜ ਬਹੁਤ ਹੀ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ ਔਰ ਇਹ ਸ਼ਹਿਰ ਦੇ ਵਿੱਚ ਇੱਕ ਨਿਵੇਕਲੀ ਦੁਕਾਨ ਖੋਲ੍ਹੀ ਆ ਔਰ ਉਹ ਬਹੁਤ ਹੀ ਇਹ ਪਿਆਰ ਵਾਲੇ ਆ। ਤੇ ਜਿਹੜੀ ਦੁਕਾਨ ਇਹਨਾਂ ਖੋਲ੍ਹੀ ਆ, ਮੈਂ ਦੁਆ ਕਰਦਾ, ਅਰਦਾਸ ਕਰਦਾ, ਮਹਾਰਾਜ ਸੱਚਾ ਪਾਤਸ਼ਾਹ ਇਹ ਸਾਡੇ ਬੇਟੇ ਨੂੰ ਇਹਦੇ ਕਾਰੋਬਾਰ ਦੇ ਵਿੱਚ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਔਰ ਇਹ ਜਿਸ ਤਰ੍ਹਾਂ ਹਰ ਇੱਕ ਦੇ ਨਾਲ ਪਿਆਰ ਕਰਨ ਵਾਲਾ ਸਾਡਾ ਬੇਟਾ ਹੈ ਤੇ ਇਸ ਤਰ੍ਹਾਂ ਹੀ ਸਾਰਿਆਂ ਨਾਲ ਪਿਆਰ ਕਰਦਾ ਰਹੇ। ਤੇ ਮੈਂ ਸਾਰੇ ਸਾਥੀਆਂ ਨੂੰ ਵੀ, ਕਾਦੀਆਂ ਦੇ ਵਿੱਚ ਵੀ ਮੈਂ ਆਪਣੇ ਸਾਥੀਆਂ ਨੂੰ ਕਹਾਂਗਾ ਵੀ ਜੋ ਵੀ ਤੁਹਾਨੂੰ ਚੀਜ਼ ਚੰਗੀ ਲੱਗੇ, ਇਹਨਾਂ ਕੋਲ ਆਣ ਕੇ ਖਰੀਦੋ, ਕਿਉਂਕਿ ਇਹਨਾਂ ਦੀ ਜਿਹੜੀ ਚੀਜ਼ ਇਹਨਾਂ ਲਿਆਉਣੀ ਆ, ਉਹ ਪਾਇਦਾਰ ਹੋਊਗੀ। ਤੇ ਮੈਂ ਫੇਰ ਦੁਬਾਰਾ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੇ ਗੁਰਇਕਬਾਲ ਸਿੰਘ ਨੇ ਆਉਣਾ ਸੀ, ਪਰ ਉਹਨਾਂ ਨੂੰ ਅੱਜ ਚੰਡੀਗੜ੍ਹ ਕੰਮ ਪੈ ਗਿਆ ਬਹੁਤ ਜ਼ਰੂਰੀ ਤੇ ਉਹਨਾਂ ਨੂੰ ਚੰਡੀਗੜ੍ਹ ਜਾਣਾ ਪਿਆ। ਇਸ ਕਰਕੇ ਬਈ ਮੈਂ ਆਪਣੇ ਪੁੱਤਰ ਦੀ ਖੁਸ਼ੀ ਦੇ ਵਿੱਚ ਹਾਜ਼ਰ ਹੋਇਆ ਵਾਂ ਤੇ ਮੈਨੂੰ ਬਹੁਤ ਵੱਡੀ ਖੁਸ਼ੀ ਹੈ। ਸਾਰੇ ਜਿੰਨੇ ਆਪਣੇ ਵਰਕਰ ਨੇ, ਸਾਰੇ ਸਾਡੇ ਥੰਮ੍ਹ ਨੇ ਸਾਡੀ ਪਾਰਟੀ ਦੇ, ਤੇ ਉਹ ਸਾਰੇ ਹੀ ਆਏ ਨੇ। ਉਹ ਤੁਸੀਂ ਵੀ ਜੋਨ ਜੀ, ਤੁਸੀਂ ਵੀ ਆ ਜਾਓ ਅੱਗੇ, ਆ ਜਾਓ।